ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮੇਰੇ ਚੈਨਲ Punjab Tech ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਜਿਹੜੀਆਂ ਸਰਕਾਰੀ ਸਕੀਮਾਂ ਨੇ ਪ੍ਰਾਪਰਟੀ ਦੇ ਰਿਲੇਟਡ, ਉਹਨਾਂ ਲਈ ਆਪਾਂ ਔਨਲਾਈਨ ਅਪਲਾਈ ਕਰ ਸਕਦੇ ਹਾਂ। ਹੁਣ ਉਹ ਪੰਜਾਬ ਸਰਕਾਰ ਨੇ ਇਹ ਸੁਵਿਧਾ ਸਾਰੇ ਨਾਗਰਿਕਾਂ ਨੂੰ ਦੇ ਚੁੱਕੀ ਆ ਅਤੇ ਉਹਦੇ ਵਿੱਚੋਂ ਇੱਕ ਨਵੀਂ ਸੁਵਿਧਾ ਜਿਹੜੀ ਪੰਜਾਬ ਸਰਕਾਰ ਦੁਆਰਾ ਚਾਲੂ ਕੀਤੀ ਗਈ ਆ, ਉਹ ਸੁਵਿਧਾ ਹੈ ਜੀ ਜਿਹੜਾ ਆਪਣਾ ਇੰਤਕਾਲ ਵਗੈਰਾ ਰਜਿਸਟਰੀ ਆਪਾਂ ਜਦੋਂ ਕਰਾ ਲੈਂਦੇ ਹਾਂ, ਉਹਦੀ ਅਰਜ਼ੀ ਹੈ ਜਿਹੜੀ ਔਨਲਾਈਨ ਹੀ ਆਪਾਂ ਦੇ ਸਕਦੇ ਹਾਂ, ਵੀ ਇੰਤਕਾਲ ਔਨਲਾਈਨ ਹੀ ਹੋ ਜਾਏਗਾ ਅਤੇ ਪਟਵਾਰੀ ਕੋਲੇ ਜਾਣ ਦੀ ਜਾਂ ਉਹਨੂੰ ਕਿਸੇ ਵੀ ਤਰੀਕੇ ਦਾ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਪੈਣੀ। ਇਹ ਤੋਂ ਪਹਿਲਾਂ ਜਿਹੜਾ ਕੀ ਹੁੰਦਾ ਸੀ ਵੀ ਫੀਸ ਤਾਂ ਆਪਾਂ ਰਜਿਸਟਰੀ ਵੇਲੇ ਔਨਲਾਈਨ ਹੀ ਭਰ ਦਿੰਦੇ ਸੀ ਇੰਤਕਾਲ ਦੀ, ਪਰ ਪਟਵਾਰੀ ਵੱਲੋਂ ਕਿਸੇ ਕਾਰਨ ਤੁਸੀਂ ਕਹਿ ਲਓ ਰਿਸ਼ਵਤ ਦੇ ਲਾਲਚ ਦੇ ਚੱਲਦਿਆਂ ਜਾਂ ਕਿਸੇ ਹੋਰ ਚੱਲਦਿਆਂ ਤੁਹਾਡਾ ਇੰਤਕਾਲ ਦਰਜ ਨਹੀਂ ਕੀਤਾ ਜਾਂਦਾ ਸੀ। ਪਰ ਇਹ ਨਵੀਂ ਹੁਣ ਸੇਵਾ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਦੇ ਅਧੀਨ ਜਿਹੜੀਆਂ ਰਜਿਸਟਰੀਆਂ ਦੇ ਇੰਤਕਾਲ ਪੈਂਡਿੰਗ ਆ, ਤੁਸੀਂ ਖੁਦ ਔਨਲਾਈਨ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਇਸ ਦੇ ਵਿੱਚ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਮਝਾਊਂਗਾ ਵੀ ਤੁਸੀਂ ਖੁਦ ਔਨਲਾਈਨ ਕਿਵੇਂ ਅਪਲਾਈ ਕਰ ਸਕਦੇ ਹੋ, ਉਹ ਵੀ ਬਿਲਕੁਲ ਮੁਫਤ ਦੇ ਵਿੱਚ। ਇਹਦੀ ਕੋਈ ਸਰਕਾਰੀ ਫੀਸ ਨਹੀਂ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ। ਠੀਕ ਹੈ ਜੀ। ਇਹਦੇ 'ਚ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ ਜੀ, ਆਪਾਂ ਇੱਥੇ ਗੂਗਲ 'ਤੇ ਸਰਚ ਕਰ ਲੈਣਾ ਜੀ PLRS। ਇਹ ਪਹਿਲੇ ਨੰਬਰ 'ਤੇ ਜਿਹੜੀ ਵੈਬਸਾਈਟ ਹੈ ਇਹ ਆ ਜਾਏਗੀ, ਆਪਾਂ ਇਹਨੂੰ ਖੋਲ੍ਹ ਲੈਣਾ। ਫਿਰ ਇੱਥੇ ਆਪਾਂ ਫਰਦ 'ਤੇ ਕਲਿੱਕ ਕਰਨਾ। ਠੀਕ ਹੈ ਜੀ। ਇਹ ਤੋਂ ਬਾਅਦ ਇਸ ਤਰੀਕੇ ਦਾ ਇੰਟਰਫੇਸ ਹੈ ਜਿਹੜਾ ਆਪਣੇ ਸਾਹਮਣੇ ਖੁੱਲ੍ਹ ਜਾਏਗਾ। ਇੱਥੇ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਕਈ ਤਰ੍ਹਾਂ ਦੇ ਆਪਸ਼ਨ ਆ ਜਿਹੜੇ ਮਿਲ ਜਾਣਗੇ, ਜਿਵੇਂ WhatsApp 'ਤੇ ਜਮ੍ਹਾਂਬੰਦੀ ਅਤੇ ਵਿਰਾਸਤ ਦਾ ਇੰਤਕਾਲ। ਇਹ 'ਤੇ ਵੀ ਮੈਂ ਅੱਗੇ ਜਾ ਕੇ ਵੀਡੀਓ ਬਣਾਊਂਗਾ ਬਹੁਤ ਜਲਦੀ। ਅਤੇ ਹੋਰ ਕੀ ਆਪਾਂ ਇੱਥੇ ਕੀ ਕਰਨਾ, ਆਪਾਂ ਇਸ ਆਪਸ਼ਨ 'ਤੇ ਤੁਸੀਂ ਦੇਖ ਸਕਦੇ ਹੋ ਵਸੀਕੇ ਦੇ ਆਧਾਰ 'ਤੇ ਇੰਤਕਾਲ। ਠੀਕ ਹੈ ਜੀ, ਆਪਾਂ ਇਹ 'ਤੇ ਕਲਿੱਕ ਕਰਾਂਗੇ। ਇਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਇਸ ਤਰੀਕੇ ਦਾ ਤੁਹਾਡੇ ਸਾਹਮਣੇ ਇੰਟਰਫੇਸ ਆ ਜਿਹੜਾ ਉਹ ਆ ਜਾਏਗਾ। ਇੱਥੇ ਆਪਾਂ ਬਿਨੈਕਾਰ ਦਾ ਨਾਂ ਹੁੰਦਾ ਜੀ ਆਪਾਂ ਜਿਹਦੇ ਕੰਨੀ ਇਹ ਐਪਲੀਕੇਸ਼ਨ ਦੇ ਰਹੇ ਹਾਂ। ਫੋਰ ਐਗਜ਼ਾਮਪਲ ਮੈਂ ਇਹ ਨਾਂ ਲਿਖਤਾ। ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਆਪਾਂ ਪਾਵਾਂਗੇ ਜੀ ਮੋਬਾਇਲ ਨੰਬਰ ਅਤੇ ਫਿਰ ਕਲਿੱਕ ਕਰਾਂਗੇ OTP। ਜਿਹੜਾ ਵੀ ਤੁਸੀਂ ਮੋਬਾਇਲ ਨੰਬਰ ਪਾਓਗੇ ਉਹ 'ਤੇ ਤੁਹਾਡੇ ਕੋਲੇ OTP ਆ ਜਾਏਗਾ। ਉਸ ਤੋਂ ਬਾਅਦ ਆਪਾਂ ਇੱਥੇ OTP 'ਤੇ ਆ ਜਿਹੜਾ ਕਲਿੱਕ ਕਰ ਦੇਵਾਂਗੇ। ਠੀਕ ਹੈ ਜੀ। ਇਹ ਤੋਂ ਬਾਅਦ ਇਸ ਤਰੀਕੇ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਏਗਾ। ਇੱਥੇ ਆਪਾਂ ਭਰਾਂਗੇ ਵੀ ਜਿੱਥੇ ਵੀ ਉਹ ਆਪਣੀ ਰਜਿਸਟਰੀ ਹੋਈ ਹੈ ਉੱਥੋਂ ਦੀ ਤਹਿਸੀਲ, ਉੱਥੋਂ ਦੀ ਡਿਸਟ੍ਰਿਕਟ, ਇੱਥੇ ਆ ਜਾਏਗੀ ਜੀ ਤਹਿਸੀਲ, ਅਤੇ ਇਹ ਤੋਂ ਬਾਅਦ ਇੱਥੇ ਉਹ ਪਿੰਡ ਜਾਂ ਸ਼ਹਿਰ ਜਿੱਥੇ ਰਕਬਾ। ਠੀਕ ਹੈ ਜੀ। ਇਹ ਸਿਲੈਕਟ ਕਰ ਲੈਣਾ ਆਪਾਂ ਇੱਥੇ ਇਸ ਤਰੀਕੇ ਨਾਲ।
ਇੱਥੇ ਕਲਿੱਕ ਕਰਕੇ ਆਪਾਂ ਡਿਸਟ੍ਰਿਕਟ ਸਿਲੈਕਟ ਕਰ ਲਈ ਕੋਈ ਵੀ। ਇਹ ਤੋਂ ਬਾਅਦ ਇੱਥੇ ਕਲਿੱਕ ਕਰਕੇ ਜਿਹੜੀ ਤਹਿਸੀਲ ਹੈ ਉਹ ਸਿਲੈਕਟ ਕਰ ਲਈ ਅਤੇ ਇਹ ਤੋਂ ਬਾਅਦ ਅੱਗੇ ਜਾ ਕੇ ਆਪਾਂ ਇੱਥੇ ਆ ਜਿਹੜਾ ਪਿੰਡ ਸਿਲੈਕਟ ਕਰ ਲਵਾਂਗੇ, ਕੋਈ ਵੀ ਪਿੰਡ ਆ ਜਿੱਥੋਂ ਦਾ ਤੁਹਾਡਾ ਰਕਬਾ। ਇਹ ਤੋਂ ਬਾਅਦ ਇੱਥੇ ਆਪਾਂ ਕਲਿੱਕ ਕਰਕੇ ਕਰਾਂਗੇ ਜੀ ਸਬ ਰਜਿਸਟਰਾਰ ਦਫ਼ਤਰ। ਆਪਾਂ ਇਹ ਰਜਿਸਟਰੀ ਆ ਜਿਹੜੇ ਸਬ ਰਜਿਸਟਰਾਰ ਕੋਲੇ ਹੋਈ ਸੀ, ਉਹ ਆਪਾਂ ਸਿਲੈਕਟ ਕਰ ਲਵਾਂਗੇ। ਇੱਥੇ ਆਪਾਂ ਡੀਡ ਦੀ ਕਿਸਮ ਆਪਾਂ ਉਹ ਰਜਿਸਟਰੀ ਕਿਹਦੀ ਹੈ, ਬੈਚ ਦੀ ਹੈ, ਤਬਦੀਲ ਦੀ ਹੈ, ਐਕਸਚੇਂਜ ਦੀ ਹੈ, ਕੋਈ ਵੀ ਹੈ। ਠੀਕ ਹੈ ਜੀ, ਜਿਹੜੀ ਵੀ ਕਿਸ ਤਰੀਕੇ ਦੀ ਵੀ ਡੀਡ ਹੈ ਉਹ ਆਪਾਂ ਇੱਥੇ ਸਿਲੈਕਟ ਕਰ ਲਵਾਂਗੇ। ਉਹਦੇ ਤੋਂ ਬਾਅਦ ਇੱਥੇ ਆਪਾਂ ਪਾਵਾਂਗੇ ਜੀ ਆਪਣੀ ਰਜਿਸਟਰੀ ਦਾ ਨੰਬਰ ਅਤੇ ਇਸ ਜਗ੍ਹਾ 'ਤੇ ਪਾਵਾਂਗੇ ਜੀ ਡੇਟ, ਵੀ ਕਿਸ ਡੇਟ ਨੂੰ ਰਜਿਸਟਰੀ ਹੋਈ ਸੀ। ਠੀਕ ਹੈ ਜੀ, ਇੱਥੇ ਆਪਾਂ ਪਾਵਾਂਗੇ ਆਪਣੀ ਰਜਿਸਟਰੀ ਦਾ ਨੰਬਰ। ਇਸ ਤਰੀਕੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਨੰਬਰ ਹੈਗਾ ਜੀ ਰਜਿਸਟਰੀ ਦਾ, ਉਹ ਆਪਾਂ ਇੱਥੇ ਪਾ ਦੇਵਾਂਗੇ। ਇਹ ਤੋਂ ਬਾਅਦ ਇੱਥੇ ਡੇਟ ਵੀ ਕਿਸ ਤਰੀਕ ਨੂੰ ਆਪਾਂ ਉਹ ਜਿਹੜੀ ਰਜਿਸਟਰੀ ਆ ਉਹ ਕਰਾਈ ਸੀ, ਤੁਸੀਂ ਇੱਥੇ ਦੇਖ ਸਕਦੇ ਹੋ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਕਲਿੱਕ ਕਰਾਂਗੇ fetch copy of registered deed. ਆਪਾਂ ਇਹ 'ਤੇ ਕਲਿੱਕ ਕਰਾਂਗੇ ਜੀ fetch copy of registered deed. ਜੇਕਰ ਤੁਹਾਡੀ ਰਜਿਸਟਰੀ ਹੈ ਜਿਹੜੀ ਉਹ ਔਨਲਾਈਨ ਹੋਈ ਤਾਂ ਜੀ ਉਹ ਆਪਣੇ ਆਪ ਇਹ ਡਿਟੈਕਟ ਕਰ ਲਏਗਾ, ਤੁਹਾਨੂੰ ਕੋਈ ਫਾਈਲ ਅਪਲੋਡ ਕਰਨ ਦੀ ਲੋੜ ਨਹੀਂ। ਪਰ ਕਿਸੇ ਕਾਰਨ ਜੇ ਉਹ ਨਹੀਂ ਮਤਲਬ ਫੈਚ ਕਰ ਸਕਦਾ, ਜਿਵੇਂ ਇਸ ਤਰੀਕੇ ਦੇ ਨਾਲ ਇਹ ਔਨਲਾਈਨ ਆਟੋਮੈਟਿਕਲੀ ਇਹਨੇ ਨਹੀਂ ਚੱਕੀ, ਤਾਂ ਆਪਾਂ ਕੀ ਕਰਨਾ, ਆਪਣੀ ਰਜਿਸਟਰੀ ਦੀ PDF ਬਣਾ ਕੇ ਇੱਥੇ ਅਪਲੋਡ ਕਰ ਦੇਣੀ। ਠੀਕ ਹੈ ਜੀ, ਇਸ ਤਰੀਕੇ ਨਾਲ ਮੈਂ ਪਹਿਲੀ ਇਹ PDF ਬਣਾ ਰੱਖੀ ਹੈ ਤੇ ਕਲਿੱਕ ਕਰਾਂਗੇ, ਇਹ ਦੇਖ ਸਕਦੇ ਹੋ, ਤੇ ਇਹਨੂੰ ਆਪਾਂ ਅਪਲੋਡ ਬਟਨ ਆ ਜਿਹੜਾ ਉਹ ਇੱਥੋਂ ਦੱਬ ਦਿਆਂਗੇ। ਇਹ ਆਪਣੀ ਰਜਿਸਟਰੀ ਜਿਹੜੀ ਅਪਲੋਡ ਹੋ ਚੁੱਕੀ ਹੈ। ਇਹ ਤੋਂ ਬਾਅਦ ਇਹ 'ਤੇ ਟਿਕ ਲਾ ਦੇਵਾਂਗੇ ਤੇ ਸੇਵ ਐਂਡ ਪ੍ਰੋਸੀਡ ਪ੍ਰਿੰਟ ਤੇ ਕਲਿੱਕ ਕਰ ਦੇਵਾਂਗੇ। ਠੀਕ ਹੈ ਜੀ, ਇਹ ਤੋਂ ਬਾਅਦ ਇਸ ਤਰੀਕੇ ਦਾ ਇੰਟਰਫੇਸ ਹੈ ਜਿਹੜਾ ਆਪਣੇ ਸਾਹਮਣੇ ਆ ਜਿਹੜਾ ਖੁੱਲ੍ਹ ਜਾਏਗਾ। ਆਪਾਂ ਕੀ ਕਰਨਾ ਹੈਗਾ ਜੀ, ਇਹ ਤੋਂ ਬਾਅਦ ਜਿਹੜਾ ਇੱਥੇ ਆਪਣਾ ਪ੍ਰਿੰਟ ਦਾ ਆਪਸ਼ਨ ਆ ਰਿਹਾ ਤੁਸੀਂ ਦੇਖ ਸਕਦੇ ਹੋ, ਇਹ 'ਤੇ ਕਲਿੱਕ ਕਰਕੇ ਇਹਦਾ ਆਪਾਂ ਅਰਜ਼ੀ ਦਾ ਪ੍ਰਿੰਟ ਆਊਟ ਲੈ ਲਵਾਂਗੇ, ਉਹਦੇ 'ਤੇ ਆਪਣੇ ਸਾਈਨ ਕਰਕੇ ਅਤੇ ਇਸੇ ਨੂੰ ਦੁਬਾਰਾ ਆਪਾਂ PDF ਬਣਾ ਕੇ ਇਹਦੇ 'ਚ ਅਪਲੋਡ ਕਰਨਾ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਆਪਣੀ ਐਪਲੀਕੇਸ਼ਨ ਆ, ਇਹ 'ਤੇ ਕਲਿੱਕ ਕਰਕੇ ਆਪਾਂ ਇਹਦਾ ਪ੍ਰਿੰਟ ਆਊਟ ਆ ਜਿਹੜਾ ਉਹ ਲੈ ਲਵਾਂਗੇ। ਠੀਕ ਹੈ ਜੀ, ਉਹ ਤੋਂ ਬਾਅਦ ਨੀਚੇ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ 'ਤੇ ਆ ਜਿਹੜੇ ਆਪਾਂ ਸਾਈਨ ਕਰਕੇ ਇਹਨੂੰ ਅਪਲੋਡ ਕਰ ਦੇਵਾਂਗੇ।
ਠੀਕ ਹੈ ਜੀ। ਉਹ ਤੋਂ ਬਾਅਦ ਇੱਥੇ ਅਪਲੋਡ ਤੇ ਕਲਿੱਕ ਕਰ ਦੇਵਾਂਗੇ ਤੇ ਉਹ ਤੋਂ ਬਾਅਦ ਆਪਾਂ ਨੀਚੇ ਜੋ ਤੁਹਾਨੂੰ ਸਬਮਿਟ ਬਟਨ ਦਿਸ ਰਿਹਾ ਹੈਗਾ, ਉਹ ਤੇ ਕਲਿੱਕ ਕਰਕੇ ਇਹਨੂੰ ਸਬਮਿਟ ਕਰ ਦੇਵਾਂਗੇ। ਸਬਮਿਟ ਕਰਨ ਤੋਂ ਬਾਅਦ ਆਪਾਂ ਨੂੰ ਜਿਹੜਾ ਇਸ ਤਰੀਕੇ ਦਾ ਦੇਖ ਸਕਦੇ ਹੋ ਤੁਸੀਂ ਐਪਲੀਕੇਸ਼ਨ ਨੰਬਰ ਇਹ ਲਿਖਿਆ ਪਿਆ, ਇਹ ਮਿਲ ਜਾਏਗਾ। ਇਹ ਤੁਹਾਨੂੰ ਤੁਹਾਡੇ WhatsApp ਉੱਪਰ ਵੀ ਸੈਂਡ ਕਰ ਦਿੱਤਾ ਜਾਏਗਾ ਤੇ ਤੁਸੀਂ ਇੱਥੇ ਵੀ ਜਿਹੜਾ ਇਹ ਨੋਟ ਕਰ ਸਕਦੇ ਹੋ। ਇਹ ਆਪਣਾ ਅਰਜ਼ੀ ਦਾ ਨੰਬਰ ਹੈ ਜਿਹੜਾ ਉਹ ਹੋ ਗਿਆ। ਇਹ ਤੋਂ ਬਾਅਦ ਇਹ ਹੁਣ ਆਪਣੀ ਐਪਲੀਕੇਸ਼ਨ ਆ ਜਿਹੜੀ ਸਬਮਿਟ ਹੋ ਚੁੱਕੀ ਹੈ। ਇੱਕ ਜਿਹੜੀ ਰਜਿਸਟਰੀ ਦਾ ਦਰਜ ਕਰਨ ਦਾ, ਇੰਤਕਾਲ ਦਰਜ ਕਰਨ ਲਈ ਟਾਈਮ ਆ ਜਿਹੜਾ ਉਹ ਲੱਗ ਸਕਦਾ ਗਾ, ਮਹੀਨੇ ਵਾਂਗੂ ਲੱਗ ਜਾਂਦਾ ਕਈ ਵਾਰ, ਅਤੇ ਕਈ ਵਾਰੀ ਜਲਦੀ ਵੀ ਹੋ ਸਕਦੀ ਹੈ, ਡਿਪੈਂਡ ਕਰਦਾ ਤੁਹਾਡੀ ਰਜਿਸਟਰੀ ਦੀ ਵਾਰੀ ਕਦੋਂ ਆਉਂਦੀ ਹੈ। ਪਰ ਇਹ ਕੰਮ ਹੁੰਦਾ ਜ਼ਰੂਰ ਆ। ਔਨਲਾਈਨ ਅਪਲਾਈ ਮੈਂ ਹੁਣ ਤੱਕ ਜਿੰਨੇ ਵੀ ਲੋਕਾਂ ਦੀਆਂ ਕਰਕੇ ਦਿੱਤੀਆਂ, ਉਹ ਸਾਰੀਆਂ ਹੋ ਗਈਆਂ। ਇਹ ਤੋਂ ਬਾਅਦ ਤੁਸੀਂ ਔਨਲਾਈਨ ਹੀ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਜਿਹੜਾ ਇੰਤਕਾਲ ਲਈ ਅਪਲਾਈ ਕਰਿਆ ਸੀ, ਉਹ ਅਰਜ਼ੀ ਜਿਹੜੀ ਕਿੱਥੇ ਖੜ੍ਹੀ ਆ। ਉਹ ਟਰੈਕ ਕਰਨ ਲਈ ਆਪਾਂ PLRS ਦੀ ਵੈਬਸਾਈਟ ਫੇਰ ਤੋਂ ਖੋਲ੍ਹ ਲਵਾਂਗੇ ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਟਰੈਕ ਐਪਲੀਕੇਸ਼ਨ। ਠੀਕ ਹੈ ਜੀ, ਇਹ 'ਤੇ ਕਲਿੱਕ ਕਰ ਲਵਾਂਗੇ ਇਸ ਤਰੀਕੇ ਨਾਲ। ਇੱਥੇ ਆਪਾਂ ਭਰਾਂਗੇ ਜਿਹੜਾ ਦਰਖਾਸਤ ਨੰਬਰ ਲਿਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਭਰਾਂਗੇ ਜੀ ਉਹ ਵਾਲਾ ਨੰਬਰ ਜਿਹੜਾ ਅਪਲਾਈ ਕਰਨ ਵੇਲੇ ਆਪਾਂ ਨੂੰ ਮਿਲਿਆ ਸੀ। ਇੱਥੇ ਕੈਪਚਾ ਭਰ ਕੇ ਇਹਨੂੰ ਕਰ ਦਾਂਗੇ ਕਲਿੱਕ। ਠੀਕ ਹੈ ਜੀ, ਇਹ ਭਰਤਾ, ਇੱਥੇ ਕੈਪਚਾ ਫਿਲ ਕਰਤਾ। ਇਹ ਤੋਂ ਬਾਅਦ ਸਰਚ, ਤੁਸੀਂ ਦੇਖ ਸਕਦੇ ਹੋ ਇਹ ਮੈਂ ਪਹਿਲਾਂ ਅਪਲਾਈ ਕਰੀ ਸੀ ਕਿਸੇ ਦੀ, 30 ਤਰੀਕ ਨੂੰ ਅਪਲਾਈ ਕਰੀ ਸੀ, 1 ਤਰੀਕ ਨੂੰ ਕਾਨੂੰਗੋ ਦੁਆਰਾ ਵੈਰੀਫਾਈ ਕਰ ਦਿੱਤੀ ਗਈ ਅਤੇ ਇਹ ਤੋਂ ਬਾਅਦ 3 ਤਰੀਕ ਨੂੰ ਇਹ ਆਪਣੀ ਅਪਰੂਵ ਹੋ ਕੇ ਮਨਜ਼ੂਰ ਕਰ ਦਿੱਤੀ ਗਈ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਹੁਣ ਖੁਦ ਜਿਹੜਾ ਅਪਲਾਈ ਕਰ ਸਕਦੇ ਹੋ ਬਿਨਾਂ ਕਿਸੇ ਨੂੰ 1 ਰੁਪਈਆ ਵੀ ਦਿੱਤੇ। ਪੰਜਾਬ ਸਰਕਾਰ ਨੇ ਇਹ ਸੁਵਿਧਾ ਤੁਹਾਡੇ ਲਈ ਜਾਰੀ ਕਰੀ ਆ ਅਤੇ ਇਹਦਾ ਤੁਹਾਨੂੰ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ। ਕਿਤੇ ਵੀ ਸਬ ਰਜਿਸਟਰਾਰ ਦਫ਼ਤਰ ਜਾਂ ਪਟਵਾਰੀ ਕੋਲੇ ਜਾ ਕੇ ਕੋਈ ਰਿਸ਼ਵਤ ਦੇ ਕੇ ਧੱਕੇ ਖਾਣ ਦੀ ਲੋੜ ਨਹੀਂ। ਬਹੁਤ ਵਧੀਆ ਇਹ ਸੁਵਿਧਾ। ਪਰ ਜੇ ਫਿਰ ਵੀ ਤੁਹਾਨੂੰ ਕੋਈ ਇਹਦੇ 'ਚ ਦਿੱਕਤ ਆਉਂਦੀ ਹੈ ਜਾਂ ਕੋਈ ਗੱਲਬਾਤ ਸਮਝ ਨਹੀਂ ਆਉਂਦੀ, ਤਾਂ ਤੁਸੀਂ ਮੇਰੇ ਤੋਂ ਆ ਜਿਹੜਾ ਉਹ ਪੁੱਛ ਸਕਦੇ ਹੋ। ਠੀਕ ਹੈ ਜੀ, ਸ਼ੁਕਰੀਆ, ਧੰਨਵਾਦ, thank you.